ਆਪਾਂ ਅੱਜ ਬਣਾਉਣ ਲੱਗੇ ਹਾਂ ਕੱਦੂ ਦੀ ਸਬਜ਼ੀ। ਕੱਦੂ ਦੀ ਸਬਜ਼ੀ ਬਣਾਉਣ ਦੇ ਵਾਸਤੇ ਆਪਾਂ ਲਿਆ ਇੱਕ ਕੱਦੂ। ਕੱਦੂ ਹੈ ਜਿਹੜਾ ਇਹ 500 ਗ੍ਰਾਮ ਦਾ ਕੱਦੂ ਹੈ, ਅੱਧਾ ਕਿਲੋ ਜਾਣੀ ਕਿ। ਇਹਦਾ ਜਿਹੜਾ ਛਿਲਕਾ ਇਸੇ ਤਰ੍ਹਾਂ ਆਪਾਂ ਬਰੀਕ ਬਰੀਕ ਪਤਲਾ ਪਤਲਾ ਛਿਲਕਾ ਆਪਾਂ ਪਿੱਲਰ ਦੀ ਸਹਾਇਤਾ ਨਾਲ ਉਤਾਰ ਲਾਂਗੇ। ਜੇਕਰ ਕੱਦੂ ਕੱਚਾ ਹੋਵੇ ਤਾਂ ਬੜੀ ਆਸਾਨੀ ਨਾਲ ਇਹਦਾ ਛਿਲਕਾ ਲਹਿ ਜਾਂਦਾ ਹੈਗਾ, ਤੇ ਜੇਕਰ ਇਹ ਪੱਕਿਆ ਵਿਆ ਹੋਵੇ ਜਾਂ ਥੋੜ੍ਹੇ ਦਿਨਾਂ ਦਾ ਵਿਆ ਹੋਵੇ ਤਾਂ ਫਿਰ ਇਹਦਾ ਛਿਲਕਾ ਉਤਾਰਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ, ਤੇ ਜਿਹੜਾ ਫਰੈਸ਼ ਕੱਦੂ ਹੁੰਦਾ ਉਹਦੇ ਤੋਂ ਬੜੀ ਆਸਾਨੀ ਨਾਲ ਛਿਲਕਾ ਜਿਹੜਾ ਲਹਿ ਜਾਂਦਾ ਹੈਗਾ। ਤੇ ਹੁਣ ਆਪਾਂ ਇਹ ਸਾਰਾ ਕੱਦੂ ਲਿਆ ਹੈਗਾ ਛਿੱਲ ਛਿੱਲ ਕੇ, ਤੇ ਹੁਣ ਆਪਾਂ ਇਹਦੇ ਕਰਾਂਗੇ ਪੀਸ ਪੀਸ ਕਰਕੇ ਆਪਾਂ ਇਹਨੂੰ ਹੋਰ ਵੀ ਬਰੀਕ ਬਰੀਕ ਪੀਸਾਂ ਦੇ ਵਿੱਚ ਕੱਟ ਲਾਂਗੇ। ਪਹਿਲਾਂ ਇਹਦੀ ਜਿਹੜੀ ਉੱਪਰ ਆਹ ਡੰਡੀ ਹੈ ਇਹਨੂੰ ਉਤਾਰ ਦਾਂਗੇ, ਉਸ ਤੋਂ ਬਾਅਦ ਆਪਾਂ ਜਿਹੜੀ ਇਹਦੇ ਪਿੱਛੇ ਗੱਠ ਜਿਹੀ ਹੁੰਦੀ ਹੈ ਉਹ ਉਤਾਰ ਦੇਣੀ ਆ। ਤੇ ਹੁਣ ਆਪਾਂ ਇਹਨੂੰ ਕੱਟ ਕੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਕੱਦੂ ਹੈ ਅਸਲੀ ਰੂਪ ਦੇ ਵਿੱਚ ਇਹਨੂੰ ਕੱਟਣਾ ਸ਼ੁਰੂ ਕਰ ਦਾਂਗੇ ਬਣਾਉਣ ਵਾਸਤੇ। ਜੇ ਤੁਸੀਂ ਚਾਹੋ ਤਾਂ ਇਹਨੂੰ ਪਹਿਲਾਂ ਹੀ ਵਾਸ਼ ਕਰ ਸਕਦੇ ਹੋ, ਜੇ ਨਾ ਵੀ ਤੁਸੀਂ ਚਾਹੋ ਤਾਂ ਇਹਨੂੰ ਕੱਟ ਕੇ ਵੀ ਵਾਸ਼ ਕਰ ਸਕਦੇ ਆ। ਤੇ ਆਪਾਂ ਵੱਡੇ ਵੱਡੇ ਪੀਸ ਕਰਨ ਤੋਂ ਬਾਅਦ ਫਿਰ ਦੋਨਾਂ ਦੇ ਵਿੱਚ ਵੀ ਪੀਸਾਂ ਦੇ ਵਿੱਚ ਪਾਇਆ ਕੱਟ ਬਰੀਕ ਬਰੀਕ। ਆਪਾਂ ਸਾਰਾ ਕੱਦੂ ਕੱਟ ਲਿਆ। ਕੱਦੂ ਕੱਟਣ ਤੋਂ ਬਾਅਦ ਹੁਣ ਆਪਾਂ ਇਹਨੂੰ ਕਰਾਂਗੇ ਵਾਸ਼। ਕੱਦੂ ਹੈ ਜਿਹੜਾ ਇਹ ਬਹੁਤ ਹੀ ਆਸਾਨੀ ਨਾਲ ਕੱਟਿਆ ਜਾਂਦਾ, ਬਹੁਤ ਟਾਈਮ ਨਹੀਂ ਲੱਗਦਾ ਗਾ, ਮਿੰਟੋ ਮਿੰਟ ਹੀ ਸਾਰਾ ਇਹ ਕੱਟਿਆ ਜਾਂਦਾ, 5-7 ਮਿੰਟ ਹੀ ਲੱਗਦੇ ਆ ਕੱਟਣ ਦੇ ਵਿੱਚ। ਤੇ ਹੁਣ ਆਪਾਂ ਸਾਰਾ ਇਹ ਜਿਹੜਾ ਕੱਦੂ ਦੀ ਕਟਿੰਗ ਕਰ ਲਈ ਹੈਗੀ, ਤੇ ਹੁਣ ਇਹਨੂੰ ਆਪਾਂ ਕਰ ਲਾਂਗੇ ਵਾਸ਼, ਤੇ ਨਾਲ ਹੀ ਆਪਾਂ ਕਰ ਲਾਂਗੇ ਇਹਦੇ ਵਾਸਤੇ ਮਸਾਲਾ ਤਿਆਰ। ਦੇਖੋ, ਨਾ ਜ਼ਿਆਦਾ ਮੋਟੇ ਪੀਸ ਕੀਤੇ ਤੇ ਨਾ ਹੀ ਜ਼ਿਆਦਾ ਬਰੀਕ ਕੀਤੇ, ਤਾਂ ਕਿ ਜਿਹੜੀ ਆਪਣੀ ਸਬਜ਼ੀ ਹੈ ਜ਼ਿਆਦਾ ਟਾਈਮ ਨਾ ਲਵੇ ਬਣਨ ਦੇ ਵਿੱਚ। ਜੇ ਜ਼ਿਆਦਾ ਟਾਈਮ ਬਣੀ ਜਾਵੇ ਸਬਜ਼ੀ ਤਾਂ ਫਿਰ ਉਹ ਗਲ ਜੇ ਜਾਂਦਾ ਕੱਦੂ, ਕੜ੍ਹੀ ਜਿਹੀ ਬਣ ਜਾਂਦੀ ਹੈ ਇੱਕ ਤਰ੍ਹਾਂ ਦੀ। ਇਸ ਕਰਕੇ ਆਪਾਂ ਸਬਜ਼ੀ ਨੂੰ 3-4 ਵਿਸਲਾਂ ਦੇ ਵਿੱਚ ਹੀ ਬਣਾਵਾਂਗੇ, ਤੇ ਉਸ ਹਿਸਾਬ ਨਾਲ ਹੀ ਆਪਾਂ ਇਹਦੇ ਜਿਹੜੇ ਇਹ ਪੀਸ ਹੈ ਕੱਟ ਕੀਤੇ ਨੇਗੇ। ਤੇ ਹੁਣ ਆਪਾਂ ਇਹਨੂੰ ਧੋ ਕੇ ਸਾਈਡ ਤੇ ਰੱਖਤਾ ਸੀਗਾ। ਤੇ ਹੁਣ 3-4 ਆਪਾਂ ਲਏ ਸੀ ਪਿਆਜ਼ ਮੀਡੀਅਮ ਸਾਈਜ਼ ਦੇ, ਨਾ ਜ਼ਿਆਦਾ ਵੱਡੇ ਤੇ ਨਾ ਛੋਟੇ। 10-12 ਕਲੀਆਂ ਆਪਾਂ ਲਸਣ ਦੀਆਂ ਲਈਆਂ। ਜਿਹੜਾ ਪਿਆਜ਼ ਹੈ ਮੈਂ ਉਹ ਥੋੜ੍ਹਾ ਬਰੀਕ ਨਾਲੋਂ ਮੋਟਾ ਕੱਟਿਆ, ਤੇ ਜਿਹੜੀ ਲਸਣ ਹੈ ਉਹ ਵੀ ਥੋੜ੍ਹੀ ਜਿਹੀ ਆਪਾਂ ਬਰੀਕ ਨਾਲੋਂ ਮੋਟੀ ਕੱਟੀ ਹੈ। ਤੇ ਇੱਥੇ ਹੁਣ ਮੈਂ ਅੱਧੀ ਤੋਂ ਵੀ ਅੱਧੀ ਕੜਛੀ ਹੈ ਜਿਹੜਾ ਘਿਓ ਪਾ ਰਹੀ ਹੈਗੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਕਰਾਂਗੇ ਗਰਮ। ਕੁੱਕਰ ਮੈਂ ਪਹਿਲਾਂ ਹੀ ਰੱਖ ਲਿਆ ਸੀਗਾ ਗੈਸ ਦੇ ਉੱਪਰ, ਤੇ ਹੁਣ ਜਿਹੜਾ ਘਿਓ ਹੈ ਇਹਨੇ ਪਿਘਲ ਜਾਣਾ ਹੈਗਾ, ਚੰਗੀ ਤਰ੍ਹਾਂ ਇਹਨੇ ਗਰਮ ਹੋ ਜਾਣਾ। ਜਦੋਂ ਹੀ ਘਿਓ ਆਪਣਾ ਗਰਮ ਹੁੰਦਾ ਹੈਗਾ ਤੇ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਜਿਹੜੇ ਪਿਆਜ਼ ਕੱਟ ਕੇ ਰੱਖੇ ਆ ਉਹ ਪਾ ਦੇਣੇ ਹੈਗੇ। ਜਿਹੜੇ ਪਿਆਜ਼ ਕੱਟੇ ਸੀ ਆਪਾਂ ਹੁਣ ਕੁੱਕਰ ਦੇ ਵਿੱਚ ਪਾਤੇ ਆ। ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਕੁੱਕਰ ਦੇ ਵਿੱਚ ਪਾਤੇ ਪਿਆਜ਼, ਤੇ ਇਹਨਾਂ ਨੂੰ ਹੁਣ ਆਪਾਂ 2-3 ਮਿੰਟ ਐਸੇ ਤਰ੍ਹਾਂ ਹੀ ਭੁੰਨਾਂਗੇ। ਜਦੋਂ ਹੀ ਇਹਨਾਂ ਦਾ ਕਲਰ ਜਿਹਾ ਚੇਂਜ ਹੋ ਗਿਆ ਤੇ ਇਹਨਾਂ ਨੇ ਘੀ ਛੱਡਤਾ, ਤੇ ਆਪਾਂ ਨਾਲ ਦੀ ਨਾਲ ਹੀ ਫਿਰ ਆਪਾਂ ਕਰ ਦਾਂਗੇ ਇਹਦੇ ਵਿੱਚ ਐਡ ਲਸਣ, ਜਿਹੜੀ ਕਿ ਆਪਾਂ ਬਰੀਕ ਪਹਿਲਾਂ ਹੀ ਕੱਟ ਕੇ ਰੱਖ ਰੱਖੀ ਹੈ। ਕੱਦੂ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਪਿਆਜ਼ ਪਾਉਣੇ ਹੁੰਦੇ ਆ, ਤਾਂ ਕਿ ਜਿਹੜੇ ਪਿਆਜ਼ਾਂ ਦਾ ਟੇਸਟ ਹੈ ਤੇ ਕੱਦੂ ਦਾ ਟੇਸਟ ਹੈ ਜਦੋਂ ਇਹ ਰਲ ਜਾਂਦਾ ਬਹੁਤ ਹੀ ਵਧੀਆ ਤੇ ਮਤਲਬ ਟੇਸਟੀ ਟੇਸਟੀ ਜਿਹਾ ਕੱਦੂ ਬਣ ਕੇ ਤਿਆਰ ਹੁੰਦਾ। ਤੇ ਹੁਣ ਆਪਾਂ ਲਸਣ ਵੀ ਪਾਤੀ, ਲਸਣ ਨੂੰ ਵੀ ਇਸੇ ਤਰ੍ਹਾਂ 1 ਮਿੰਟ ਤੱਕ ਭੁੰਨਾਂਗੇ। ਜਦੋਂ ਹੀ ਆਪਣੀ ਲਸਣ ਭੁੱਜ ਗਈ ਤੇ ਫਿਰ ਆਪਾਂ ਪਾਤਾ ਨਮਕ, ਮਿਰਚ, ਤੇ ਹੁਣ ਆਪਾਂ ਪਾਵਾਂਗੇ ਹਲਦੀ। ਹਲਦੀ ਇਹਦੇ ਵਿੱਚ kaddudisabji ਦੇ ਵਿੱਚ ਥੋੜ੍ਹੀ ਜਿਹੀ ਘੱਟ ਪੈਂਦੀ ਹੁੰਦੀ ਆ। ਉਸ ਤੋਂ ਬਾਅਦ ਪਾਇਆ ਅੱਧਾ ਚਮਚ ਜੀਰਾ ਪਾਊਡਰ ਤੇ ਹੁਣ ਆਪਾਂ ਪਾਵਾਂਗੇ ਧਨੀਆ ਪਾਊਡਰ। ਜੀਰਾ ਆਪਾਂ ਪਹਿਲਾਂ ਨਹੀਂ ਪਾਇਆ, ਸਾਡੇ ਹੁਣ ਪਰ ਫੈਮਿਲੀ ਦੇ ਵਿੱਚ ਜਿਹੜਾ ਮਤਲਬ ਜੀਰਾ, ਸਾਬਤ ਜੀਰਾ ਥੋੜ੍ਹਾ ਜਿਹਾ ਘੱਟ ਲਾਈਕ ਕਰਨ ਲੱਗ ਗਏ, ਇਸ ਕਰਕੇ ਆਪਾਂ ਜਿਹੜਾ ਜੀਰਾ ਪਾਊਡਰ ਹੀ ਇਹਦੇ ਵਿੱਚ ਆਪਾਂ ਯੂਜ਼ ਕੀਤਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਵਾਂਗੂ ਭੁੰਨ ਲੈਣਾ, ਸਾਰੇ ਪਿਆਜ਼ ਨੂੰ ਤੇ ਲਸਣ ਨੂੰ ਤੇ ਜਿਹੜੇ ਆਪਾਂ ਸੁੱਕੇ ਮਸਾਲੇ ਪਾਏ ਆ ਉਹਨਾਂ ਨੂੰ। ਜਦੋਂ ਹੀ ਮਸਾਲੇ ਭੁੱਜ ਗਏ, ਉਦੋਂ ਹੀ ਆਪਾਂ ਨਾਲ ਦੀ ਨਾਲ ਆਪਾਂ 2-3 ਘੁੱਟਾਂ ਜਿਹੜੀਆਂ ਸੀ ਪਾਣੀ ਦੀਆਂ ਐਡ ਕਰਤੀਆਂ। ਪਾਣੀ ਪਾਉਣ ਨਾਲ ਜਿਹੜਾ ਮਸਾਲਾ ਜਿਹੜਾ ਆਪਾਂ ਪਾਇਆ, ਸੁੱਕੇ ਮਸਾਲੇ ਆ, ਇਹਨਾਂ ਨੇ ਰਿੱਝ ਰਿੱਝ ਕੇ ਫੁੱਲ ਜਾਣਾ ਹੈਗਾ ਤੇ ਬੜੀ ਵਧੀਆ ਇਹ ਟੈਕਸਚਰ ਜਿਹਾ ਬਣ ਜਾਂਦਾ ਹੈਗਾ, ਕਲਰ ਆ ਜਾਂਦਾ ਸਬਜ਼ੀ ਦੇ ਵਿੱਚ। ਕੁੱਕਰ ਨੂੰ ਮੈਂ ਇੱਕ ਵਾਰੀ ਢੱਕਤਾ ਸੀਗਾ ਤੇ ਜਿਹੜਾ ਮਸਾਲੇ ਜਦੋਂ ਭੁੱਜ ਗਏ ਤੇ ਮੈਂ ਜਿਹੜਾ ਕੱਦੂ ਕੱਟ ਕੇ ਰੱਖਿਆ ਹੋਇਆ ਸੀ, ਸਾਰਾ ਮਸਾਲਿਆਂ ਦੇ ਵਿੱਚ ਐਡ ਕਰਤਾ। ਤੇ ਹੁਣ ਆਪਾਂ ਇਹਨੂੰ ਵੀ ਕੱਦੂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ 2-3 ਮਿੰਟ ਐਸੇ ਤਰ੍ਹਾਂ ਹੀ ਭੁੰਨਾਂਗੇ। ਜਦੋਂ ਹੀ ਇਹ ਮਸਾਲੇ ਤੇ ਕੱਦੂ ਚੰਗੀ ਤਰ੍ਹਾਂ ਇਹ ਵੀ ਅੱਧ ਪੱਕੇ ਜੇ ਹੋ ਗਏ, ਉਦੋਂ ਫਿਰ ਆਪਾਂ ਇਹਨੂੰ ਕੁੱਕਰ ਨੂੰ ਢੱਕਣ ਲਾ ਕੇ ਬੰਦ ਕਰ ਦਾਂਗੇ। ਕਵਰ ਹੈ ਜਿਹੜਾ ਕੁੱਕਰ ਦਾ ਢੱਕਣ ਹੈ, ਆਪਾਂ ਬਿਲਕੁਲ ਬੰਦ ਨਹੀਂ ਕੀਤਾ, ਸਿਰਫ ਉੱਪਰ ਨੋਰਮਲ ਇੱਕ ਰੱਖਿਆ ਹੀ ਹੈਗਾ ਵੀ 2-4 ਮਿੰਟ ਜਿਹੜਾ ਆਪਣਾ ਇਹ ਕੱਦੂ ਹੈ ਜਿਹੜਾ ਐਸੇ ਤਰ੍ਹਾਂ ਹੀ ਸੇਕ ਲਵੇ। ਤੇ ਆਪਾਂ ਫਿਰ ਉਸ ਤੋਂ ਬਾਅਦ ਪਾਣੀ ਪਾ ਕੇ ਇਹਦੀ ਗ੍ਰੇਵੀ ਜਿੰਨੀ ਕਰਨੀ ਹੋਈ ਉਨੀ ਗ੍ਰੇਵੀ ਕਰਕੇ ਤੇ ਆਪਾਂ ਇਹਨੂੰ ਬਿਲਕੁਲ 3-4 ਵਿਸਲਾਂ ਲਵਾਉਣ ਲਈ ਬੰਦ ਕਰ ਦਾਂਗੇ। ਤੇ ਹੁਣ ਆਪਾਂ ਜਿਹੜੀ ਗ੍ਰੇਵੀ ਲਈ ਪਾਣੀ ਸੀ ਜਿਹੜਾ ਇਹਦੇ ਵਿੱਚ ਕੱਦੂ ਦੇ ਵਿੱਚ ਐਡ ਕਰਤਾ, ਇੱਕ ਗਲਾਸ ਪਾਣੀ ਦਾ ਐਡ ਕੀਤਾ। ਉਸ ਤੋਂ ਬਾਅਦ ਮੈਂ ਫੇਰ ਕਵਰ ਕਰਕੇ ਤੇ ਹੁਣ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਬੰਦ ਕਰ ਦੂੰਗੀ। ਪ੍ਰੈਸ਼ਰ ਦੇ ਵਿੱਚ ਆਪਾਂ ਇਹ ਜਿਹੜੀ ਸਬਜ਼ੀ ਨੂੰ ਬਣਾਵਾਂਗੇ। 3-4 ਵਿਸਲਾਂ ਆਪਾਂ ਮਰਵਾਉਣ ਤੋਂ ਬਾਅਦ ਜਿਹੜੀ ਆਪਣੀ ਸਬਜ਼ੀ ਹੈ ਬਣ ਕੇ ਬਿਲਕੁਲ ਚੰਗੀ ਤਰ੍ਹਾਂ ਤਿਆਰ ਹੋ ਜੂਗੀ। ਦੇਖੋ, ਹਲੇ ਪ੍ਰੈਸ਼ਰ ਬਣਿਆ ਨਹੀਂ, ਇਸ ਕਰਕੇ ਕੁੱਕਰ ਹੈ ਜਿਹੜਾ ਹੌਲੀ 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 ਪ੍ਰੈਸ਼ਰ ਦੇ ਵਿੱਚ ਆਊਗਾ ਤੇ ਹੌਲੀ ਹੌਲੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਊਗੀ। ਤੇ ਇੱਧਰ ਸਬਜ਼ੀ ਬਣਦੇ, ਜਦੋਂ ਮੈਂ ਸਬਜ਼ੀ ਬਣਾ ਰਹੀ ਸੀਗੀ ਤੇ ਉਦੋਂ ਬਾਰਿਸ਼ ਵੀ ਇੱਕਦਮ ਸ਼ੁਰੂ ਹੋ ਗਈ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੋਹਣਾ ਮੀਂਹ ਜਿਹਾ ਪਈ ਜਾਂਦਾ, ਮੌਸਮ ਇੱਕਦਮ ਠੰਡਾ ਹੋ ਗਿਆ। ਠੰਡਾ ਮੌਸਮ ਹੋਣ ਨਾਲ ਕਿਚਨ ਦੇ ਵਿੱਚ ਕੰਮ ਕਰਨਾ ਵੀ ਆਸਾਨ ਹੋ ਜਾਂਦਾ। ਜਦੋਂ ਮੌਸਮ ਗਰਮ ਹੁੰਦਾ ਉਦੋਂ ਕਿਚਨ ਦੇ ਵਿੱਚ ਕੋਈ ਹਾਲ ਨਹੀਂ ਹੁੰਦਾ ਕੰਮ ਕਰਨ ਦਾ। ਤੇ ਬਰਸਾਤ ਹੈ ਜਿਹੜੀ ਇੱਕਦਮ ਸਾਵਣ ਵਾਲੀ ਬਰਸਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈਗੀ। ਬਰਸਾਤ ਦਾ ਲਾਹਾ ਲੈਂਦੇ ਹੋਏ ਆਪਾਂ ਜਿਹੜੇ ਕਿ ਅਚਾਰ ਸੀਗੇ ਪਹਿਲਾਂ ਪਾ ਕੇ ਰੱਖੇ ਹੋਏ, ਉਹਨਾਂ ਨੂੰ ਮੀਂਹ ਦੇ ਵਿੱਚ ਰੱਖਣਾ ਹੁਣ ਆਪਾਂ। ਤੇ ਮੈਂ ਉੱਪਰ ਕਵਰ ਦੇ ਉੱਪਰ ਅਲੱਗ ਤੋਂ ਕਵਰ ਕਰਕੇ ਅਚਾਰ ਹੈ ਜਿਹੜਾ ਮੈਂ ਮੀਂਹ ਦੇ ਵਿੱਚ ਰੱਖਤਾ। ਕਿ ਸਿਆਣੇ ਕਹਿੰਦੇ ਹੁੰਦੇ ਆ ਜਿਵੇਂ ਵੀ ਮੀਂਹ ਦੇ ਵਿੱਚ ਰੱਖਣਾ ਜ਼ਰੂਰੀ ਹੁੰਦਾ, ਤੇ ਆਪਾਂ ਵੀ ਫਿਰ ਹੁਣ ਅੱਜ ਮੀਂਹ ਦੇ ਵਿੱਚ ਇਹਨਾਂ ਨੂੰ ਪੂਰੀ ਇਹਨਾਂ ਦੀ ਜਿਹੜੀ ਕੋਈ ਗਰਮੀ ਗੁਰਮੀ ਜੀ ਉਹ ਕੱਢ ਦੇਣੀ ਹੈ। ਕਹਿੰਦੇ ਗਰਮੀ ਨਿਕਲ ਜਾਂਦੀ ਹੈ ਜੀ, ਜਿਹੜਾ ਇਹਦੇ ਵਿੱਚ ਸੇਕ ਹੁੰਦਾ, ਤਪਸ ਹੁੰਦੀ ਹੈ, ਉਹ ਨਿਕਲ ਜਾਂਦੀ ਹੈ, ਅਚਾਰ ਹੈ ਜਿਹੜਾ ਜ਼ਿਆਦਾ ਵਧੀਆ ਬਣ ਜਾਂਦਾ ਆਪਣਾ। ਤੇ ਉਸ ਤੋਂ ਬਾਅਦ ਮੈਂ ਆਈ ਫਿਰ ਕਿਚਨ ਦੇ ਵਿੱਚ, ਤੇ ਕਿਚਨ ਦੇ ਵਿੱਚ ਆ ਕੇ ਜਿਹੜੀ ਮੈਂ ਫਰੈਸ਼ ਦੁੱਧ ਦੇ ਉੱਤੇ ਮਲਾਈ ਆਈ ਵੀ ਸੀਗੀ ਇੱਕ ਦਿਨ ਪਹਿਲਾਂ ਵਾਲੇ ਦੁੱਧ ਦੇ ਉੱਤੇ, ਉਹ ਸਾਰੀ ਮਲਾਈ ਮੈਂ ਲਾਹ ਲਈ ਹੈਗੀ। ਤੇ ਹੁਣ ਇਹਨੂੰ ਆਪਾਂ ਪਾਵਾਂਗੇ kaddudisabji ਦੇ ਵਿੱਚ।
ਕੱਦੂ ਦੀ ਜਿਹੜੀ ਸਬਜ਼ੀ ਹੈ ਉਹ ਦੁੱਧ ਤੇ ਮਲਾਈ ਨਾਲ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਜੇ ਸੁੱਕਾ ਕੱਦੂ ਬਣਾਈਏ, ਉਹ ਟਮਾਟਰ ਟਮੂਟਰ ਪਾ ਕੇ ਬਣਾ ਲਈਏ ਤਾਂ ਉਹਦਾ ਟੇਸਟ ਵੀ ਵੈਸੇ ਵਧੀਆ ਲੱਗਦਾ, ਪਰ ਸਾਡੀ ਫੈਮਿਲੀ ਦੇ ਵਿੱਚ ਜ਼ਿਆਦਾ ਸੁੱਕੀਆਂ ਸਬਜ਼ੀਆਂ ਨੂੰ ਨਹੀਂ ਪਸੰਦ ਕਰਦੇ ਗੇ। ਇਸ ਰੁੱਤ ਦੇ ਵਿੱਚ ਗ੍ਰੇਵੀ ਵਾਲੀਆਂ ਸਬਜ਼ੀਆਂ ਭਾਲਦੇ ਨੇਗੇ। ਤੇ ਫਿਰ ਆਪਾਂ ਜਿਹੜੀ ਇਹ ਕੱਦੂ ਦੀ ਸਬਜ਼ੀ ਹੁੰਦੀ ਹੈ, ਨਾਲੇ ਵੈਸੇ ਹਲਕੀ ਹੁੰਦੀ ਹੈ ਗਰਮੀ ਦੇ ਵਿੱਚ ਖਾਣ ਲਈ ਤੇ ਨਾਲੇ ਗ੍ਰੇਵੀ ਵਾਲੀ ਬਣ ਜਾਂਦੀ ਹੈ, ਇੱਕ ਵਧੀਆ ਜਿਹੀ ਸਬਜ਼ੀ ਲੱਗਦੀ ਹੈਗੀ, ਸਾਰੇ ਜਣੇ ਰੋਟੀ ਵੀ ਖੁਸ਼ ਹੋ ਕੇ ਖਾ ਲੈਂਦੇ ਆ। ਤੇ ਹੁਣ ਜਿਹੜੀਆਂ 4-5 ਵਿਸਲਾਂ ਸੀ ਆ ਚੁੱਕੀਆਂ ਸੀਗੀਆਂ ਤੇ ਹੁਣ ਆਪਾਂ ਜਿਹੜੀ ਇਹਦੇ ਵਿੱਚ ਸਟੀਮ ਹੈ ਉਹਨੂੰ ਰਿਲੀਜ਼ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਕਵਰ ਚੱਕ ਕੇ ਦੇਖਦੇ ਹਾਂ ਆਪਣੀ ਸਬਜ਼ੀ ਕਿੰਨੀ ਕੁ ਪੱਕ ਚੁੱਕੀ ਹੈ। ਸਬਜ਼ੀ ਆਪਣੀ ਦੇਖੋ ਬਹੁਤ ਸੋਹਣਾ ਕਲਰ ਬਣਿਆ ਤੇ ਵਧੀਆ ਬਣੀ ਵੀ ਹੈ ਪੂਰੀ, ਐ ਲੱਗ ਨਹੀਂ ਰਿਹਾ ਕਿਸੇ ਪਾਸੇ ਇਹਦੇ ਵਿੱਚ ਕੋਈ ਘਾਟ ਹੈਗੀ। ਕੜਛੀ ਮਾਰ ਕੇ ਦੇਖਿਆ ਤਾਂ ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੋਈ ਸੀਗੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਮਲਾਈ ਆਪਾਂ ਉਤਾਰੀ ਹੈ ਦੁੱਧ ਦੇ ਉੱਪਰੋਂ, ਉਹ ਆਪਾਂ ਐਡ ਕਰ ਦਾਂਗੇ, ਵਿੱਚ ਮਿਕਸ ਕਰ ਦਾਂਗੇ। ਕਈ ਕਹਿ ਦਿੰਦੇ ਆ ਵੀ ਜੇ ਆਪਾਂ ਐਸੇ ਤਰ੍ਹਾਂ ਮਲਾਈ ਮਿਕਸ ਕਰ ਦਿੰਨੇ ਆ ਗੈਸ ਦੇ ਉੱਪਰ ਪਏ ਦੇ ਤੇ ਜਿਹੜਾ ਆਪਣਾ ਕੱਦੂ ਹੈ ਉਹ ਫਟ ਜਾਂਦਾ ਹੈਗਾ, ਕੱਦੂ ਦੇ ਵਿੱਚ ਦੁੱਧ ਤੇ ਮਲਾਈ ਫਟ ਜਾਂਦਾ। ਪਰ ਸਾਡੀ ਕਦੇ ਵੀ ਇਸ ਤਰ੍ਹਾਂ ਸਬਜ਼ੀ ਖਰਾਬ ਨਹੀਂ ਹੋਈਗੀ, ਨਾ ਦੁੱਧ ਫਟਿਆ ਨਾ ਮਲਾਈ ਫਟੀ ਹੈ। ਅਸੀਂ ਇਸੇ ਤਰ੍ਹਾਂ ਹੀ ਸਬਜ਼ੀ ਪੱਕਣ ਤੋਂ ਬਾਅਦ ਗੈਸ ਕਰ ਦਿੰਦੇ ਹਾਂ ਬੰਦ ਤੇ ਕੁੱਕਰ ਪਿਆ ਹੁੰਦਾ ਗੈਸ ਦੇ ਉੱਪਰ ਤੇ ਆਪਾਂ ਨਾਲ ਦੀ ਨਾਲ ਪਾ ਦਿੰਦੇ ਹਾਂ। ਕਦੇ ਵੀ ਐਂ ਨਹੀਂ ਵੀ 5 ਮਿੰਟ ਪਹਿਲਾਂ ਲਾਹ ਕੇ ਰੱਖ ਦਈਏ ਤੇ ਆਪਾਂ ਫੇਰ ਇਹਦੇ ਵਿੱਚ ਦੁੱਧ ਮਲਾਈ ਐਡ ਕਰੀਏ। ਐਸੇ ਤਰ੍ਹਾਂ ਹੀ ਹੁਣ ਆਪਾਂ ਦੇਖੋ ਤੁਹਾਡੇ ਸਾਹਮਣੇ ਉਵੇਂ ਹੀ ਪਾਈ ਹੈਗੀ ਮਲਾਈ, ਨਾਲ ਦੀ ਨਾਲ ਕੁੱਕਰ ਦਾ ਕਵਰ ਹੈ ਜਿਹੜਾ ਚੱਕ ਕੇ ਤੇ ਉਸ ਤੋਂ ਬਾਅਦ ਆਪਾਂ ਪਾ ਤੀ ਮਲਾਈ। ਮਲਾਈ ਪਾ ਕੇ ਸਬਜ਼ੀ ਦੀ ਰੰਗਤ ਹੈ ਜਿਹੜੀ ਬਹੁਤ ਹੀ ਵਧੀਆ ਬਣ ਜਾਂਦੀ ਹੈ। ਤੇ ਜੇ ਤੁਹਾਨੂੰ ਲੱਗੇ ਵੀ ਤੁਸੀਂ ਇਹਦੇ ਵਿੱਚ ਦੁੱਧ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਹੋ, ਜੇ ਨਹੀਂ ਵੀ ਤੁਹਾਨੂੰ ਲੱਗੇ ਤਾਂ ਤੁਸੀਂ ਨਾ ਵੀ ਪਾਓ ਤਾਂ ਵੀ ਚੱਲ ਜਾਂਦਾ, ਸਬਜ਼ੀ ਫਿਰ ਵੀ ਟੇਸਟੀ ਲੱਗਦੀ ਹੈ। ਤੇ ਆਪਾਂ ਇੱਥੇ ਥੋੜ੍ਹਾ ਜਿਹਾ ਦੁੱਧ ਹੈ ਜਿਹੜਾ ਪਾਵਾਂਗੇ ਤਾਂ ਕਿ ਥੋੜ੍ਹੀ ਜਿਹੀ ਜਿਹੜੀ ਗ੍ਰੇਵੀ ਹੈ ਹੋਰ ਬਣ ਜੇ। ਜਦੋਂ ਸਬਜ਼ੀ ਠੰਡੀ ਹੋ ਜਾਂਦੀ ਹੈ ਥੋੜ੍ਹੀ ਜਿਹੀ ਗ੍ਰੇਵੀ ਦਾ ਫਰਕ ਪੈ ਜਾਂਦਾ ਹੈ, ਇਸ ਕਰਕੇ ਆਪਾਂ ਇੱਥੇ ਅੱਧਾ ਕੁ ਕੱਪ ਹੈ ਜਿਹੜਾ ਦੁੱਧ ਐਡ ਕਰਾਂਗੇ, ਨਾਲੇ ਟੇਸਟ ਬਣ ਜੂਗਾ ਤੇ ਨਾਲੇ ਗ੍ਰੇਵੀ ਬਣ ਜੂਗੀ। ਹੁਣ ਦੁੱਧ ਤੇ ਮਲਾਈ ਪਾਉਣ ਤੋਂ ਬਾਅਦ ਆਪਾਂ 2 ਮਿੰਟ ਹੈ ਜਿਹੜਾ ਕੁੱਕਰ ਦੇ ਵਿੱਚ ਸਬਜ਼ੀ ਪਈ ਨੂੰ ਸੇਕ ਲਗਾਵਾਂਗੇ। ਸੇਕ ਲਵਾਉਣਾ ਜ਼ਰੂਰੀ ਹੁੰਦਾ। ਜੇ ਨਾ ਸੇਕ ਲਵਾਈਏ ਤਾਂ ਸਬਜ਼ੀ ਦੇ ਵਿੱਚ ਦੁੱਧ ਤੇ ਮਲਾਈ ਦਾ ਕੱਚਾ ਕੱਚਾਪਣ ਜਿਹਾ ਆਉਣ ਲੱਗ ਜਾਂਦਾ ਤੇ ਉਹ ਟੇਸਟੀ ਨਹੀਂ ਲੱਗਦੀ ਗੀ। ਇਸ ਕਰਕੇ ਸਬਜ਼ੀ ਨੂੰ ਮਲਾਈ ਤੇ ਦੁੱਧ ਪਾਉਣ ਤੋਂ ਬਾਅਦ ਜ਼ਰੂਰ ਪਕਾ ਲੈਣਾ ਚਾਹੀਦਾ, ਰਿੰਨ ਲੈਣਾ ਚਾਹੀਦਾ। ਤੇ ਹੁਣ ਸਬਜ਼ੀ ਆਪਣੀ ਜਿਹੜੀ ਹੈ ਬਣ ਕੇ ਇੱਕਦਮ ਹੋ ਗਈ ਹੈ ਤਿਆਰ। ਇਹਨੂੰ ਆਪਾਂ ਕੱਢਿਆ
ਬਾਊਲ ਦੇ ਵਿੱਚ ਤੇ ਹੁਣ ਚਾਹੇ ਆਪਾਂ ਰੋਟੀ ਨਾਲ ਖਾਈਏ, ਪਰਾਂਠੇ ਨਾਲ ਖਾਈਏ, ਇਹ ਗ੍ਰੇਵੀ ਵਾਲੀ ਸਬਜ਼ੀ ਹੈ, ਜਿਸ ਤਰ੍ਹਾਂ ਮਰਜ਼ੀ ਖਾਈਏ ਉਸ ਤਰ੍ਹਾਂ ਬੜੀ ਟੇਸਟੀ ਲੱਗਦੀ ਹੈ। ਬਾਕੀ ਜੇ ਆਪਾਂ ਗਰਮ ਗਰਮ ਸਬਜ਼ੀ ਇੱਕਦਮ ਫਰੈਸ਼ ਹੁਣੇ ਖਾਣੀ ਹੋਵੇ ਤਾਂ ਆਪਾਂ ਟਿਫਨ ਦੇ ਵਿੱਚ ਪਾ ਕੇ ਵੀ ਬਾਹਰ ਭੇਜ ਸਕਦੇ ਹੈਗੇ। ਜੇ ਸਬਜ਼ੀ ਨੂੰ ਪਈ ਨੂੰ ਕੁਛ ਟਾਈਮ ਜ਼ਿਆਦਾ ਹੋ ਜੇ ਤਾਂ ਫਿਰ ਇਹ ਗਰਮ ਕਰੇ ਬਿਨਾਂ ਨਹੀਂ ਇਹ ਖਾਧੀ ਜਾਂਦੀ। ਠੰਡੀ ਸਬਜ਼ੀ ਹੈ ਇਹ ਜਿਹੜੀ ਟੇਸਟੀ ਨਹੀਂ ਲੱਗਦੀ, ਇਸ ਕਰਕੇ ਇਹ ਸਬਜ਼ੀ ਗਰਮ ਗਰਮ ਹੀ ਟੇਸਟੀ ਲੱਗਦੀ ਹੈ। ਚਲੋ ਜੀ, ਤੁਸੀਂ ਮੈਨੂੰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਸਾਡੀ ਕਿੱਦਾਂ ਦੀ ਲੱਗੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਬਜ਼ੀ ਨੂੰ ਆਪਾਂ ਹੋਰ ਚਾਰ ਚੰਦ ਲਾਉਣ ਲਈ ਪਾਤਾ ਉੱਪਰ ਦੀ ਘਿਓ।
ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਵੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।